ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ KAUR SANDHU ਵੱਲੋਂ। ਤੇ ਗਾਇਜ਼, ਇਹ ਮੇਰੀ ਛੋਟੀ ਸਿਸਟਰ ਉਹ ਉਹ ਜੀ ਭਾਜੀ ਪਤੀ ਪਰਮੇਸ਼ਵਰ ਹੈ, ਉਹ ਵਿਸ਼ਨੂੰ ਬਣਾ ਹੁਆ ਥਾ।
ਸਤਿ ਸ਼੍ਰੀ ਅਕਾਲ। ये मेरा पति है।
ਔਰ ਇਸੇ ਨਾ ਇਹ ਲੱਤਾਂ ਰੱਖੀਆਂ ਪਈਆਂ ਸੀ, ਲੱਤਾਂ ਰੱਖੀਆਂ ਪਈਆਂ ਸੀ ਗਾਇਜ਼, ਲੱਤਾਂ ਤੇ ਵੀ ਮੇਰੀਆਂ ਘੁੱਟ, ਤੇ ਵਿਸ਼ਨੂੰ ਬਣ ਕੇ ਆਪ ਸੌਂ ਗਿਆ, ਵਿਸ਼ਨੂੰ ਸੌਂ ਗਏ, ਲਕਸ਼ਮੀ ਜੀ ਉੱਠੇ ਆ। ਤੇ ਉਹ ਮੇਰਾ ਭਰਾ ਆਇਆ ਵਾ, ਉਹਨੇ ਮੂੰਹ ਉਹਨੇ ਮੂੰਹ ਪਤਾ ਕਿਉਂ ਕੱਜਿਆ ਵਾ? ਉਹ ਨਾ ਫਰੂਟ ਸੀਗਾ ਨਾ, ਤੇ ਉਹਨੇ ਕਿਹਾ ਵੀ ਮਹਿੰਗਾ ਬੜਾ, ਤੇ ਲੈ ਕੇ ਕੁਛ ਨਹੀਂ ਆਇਆ ਗਾਇਜ਼। ਤੇ ਲਿਆਂਦਾ ਤਾਂ ਸੀ, ਮੈਂ ਘਰ ਲੁਕੋ ਲਿਆ, ਤੇ ਮੈਂ ਬਾਅਦ ਵਿੱਚ ਦੇਖ, ਮੈਂ ਕਿਹਾ ਬੇਇੱਜ਼ਤੀ ਕਰ ਲੈ ਪਹਿਲਾਂ, ਲਿਆਂਦਾ ਕੱਖ ਨਹੀਂ ਗਾਇਜ਼। ਤੇ ਹੁਣ ਵਿਚਾਰਾ ਸ਼ਰਮਿੰਦੇ ਨੇ ਮੂੰਹ ਦੇਖੋ ਕੱਜਿਆ ਕੱਜਿਆ ਮੂੰਹ।
ਸਤਿ ਸ਼੍ਰੀ ਅਕਾਲ ਕਰੋ ਗਾਇਸ, ਕੋ ਗਾਇਸ ਮੇਰੇ ਭੈਣੇ।
ਸਤਿ ਸ੍ਰੀ ਅਕਾਲ ਗਾਇਸ ਭੈਣੇ।
ਭੈਣੇ।
ਸਤਿ ਸ੍ਰੀ ਅਕਾਲ ਗਾਇਸ ਭੈਣੇ। ਲੈ ਤੇਰੇ ਗਾਇਸ ਪਵਾਏ ਆ, ਹੁਣ ਗਾਇਸ ਭੈਣੇ ਕਹਾਂਗੇ।
ਗਾਇ ਹਾਂ ਗਾਇਜ਼ ਭੈਣੋ ਸਤਿ ਸ਼੍ਰੀ ਅਕਾਲ। ਤੇ ਗਾਇਜ਼ ਵੀਰੋ ਮੈਨੂੰ ਵੀ ਵਾਇਰਲ ਕਰ ਦਿਓ, ਹੁਣ ਤਾਂ ਵਾਇਰਲ ਕਰ ਦਿਓ। ਮੈਂ ਇਹ ਨਹੀਂ ਵੀ ਮੈਂ ਨਹੀਂ ਕਹਿੰਦੀ ਗਾਇਜ਼ ਵੀਰੇ ਗਾਇਜ਼ ਭੈਣੋ, ਕਿਉਂਕਿ ਕਈ ਬੰਦ ਹੀ ਨਹੀਂ ਆ, ਕਈ ਗੁੱਸਾ ਕਰੇ, ਕਈ ਅਨਫੋਲੋ ਕਰ ਦਿੰਦੇ ਜੇ ਵੀਰੇ ਕਹੀਏ। ਤੇ ਕੁਛ ਵਿਚਾਰ, ਕਿਉਂ ਫਰੂਟ ਕਿਉਂ ਨਹੀਂ ਲਿਆਂਦਾ ਤੂੰ ਦੱਸ ਭਲਾ?
ਉਹ ਜਾ,
ਤੇਰੇ ਅਕਲ ਨਹੀਂ ਹੈਗੀ ਵੀ ਇਹ ਖਾਲੀ ਜਾਂਦਾ ਹੱਥ 'ਚ।
ਆਹੋ, ਇਹ ਪਤਾ ਉਹ ਰੇੜੀ ਤੇ ਗਿਆ ਜਿੱਥੇ ਸਿਰਫ ਚਾਰ ਫਰੂਟ ਹੀ, ਅਸੀਂ ਗਾਂਹ ਚੱਲ ਗਏ।
ਗਾਇਜ਼ ਮੈਨੂੰ ਇਹ ਨਾ ਮਿਲਣ ਆਏ ਸੀਗੇ, ਤੇ ਕੀ ਹੋਇਆ ਵੀ ਫਰੂਟ ਕਿਸੇ ਨੇ ਨਹੀਂ ਲਿਆਂਦਾ। ਉਧਰ ਭਾਬੀਆਂ ਵੀ ਸੁੱਤੀਆਂ ਪਈਆਂ ਵਾ, ਚਾਹ ਪੀ ਲਈ, ਸਮੋਸੇ ਖਾ ਲਏ, ਸਪਰਿੰਗ ਰੋਲ ਖਾ ਲਏ, ਤੇ ਫਿਰ ਕਹਿੰਦੀਆਂ ਨਨਾਣਾ ਗੱਲਾਂ ਕਰਦੀਆਂ। ਤੇ ਆਹ ਵਿਚਾਰਾ ਮੇਰੇ ਕੋਲ ਦੁੱਖ ਸੁੱਖ ਕਰ ਲਈ ਬੈਠਾ, ਤੇ ਪ੍ਰਾਹੁਣਾ ਉਹ ਸੌਂ ਗਿਆ।
ਇਹ ਤੋਂ ਕੀ ਪਤਾ ਲੱਗਦਾ ਭੈਣ ਭਰਾ ਹੀ ਕੰਮ ਆਉਂਦੇ।
ਪਰੌਣੇ ਖਾਣ ਪੀਣ ਹੀ ਆਉਂਦੇ ਆ,
ਹਾਂ
ਪ੍ਰਾਹੁਣੇ ਖਾਣ ਪੀ ਕੇ ਸੌਂਦੇ ਆ, ਪਿੱਛੇ ਕਰਕੇ ਦਿਖਾ।
ਖਾ ਪੀ ਕੇ ਸੌਂ ਜਾਂਦੇ ਆ।
ਆ ਦੇਖੋ, ਪ੍ਰਾਹੁਣੇ ਖਾ ਪੀ ਕੇ ਜਾਂਦੇ ਆ।
ਆਟ ਤੇ ਤੂੰ ਕਿਉਂ ਨਹੀਂ ਲਿਆਂਦਾ ਫਰੂਟ? ਮੈਨੂੰ ਬੜਾ ਦੁੱਖ ਲੱਗਾ।
ਵਾਲ ਸਹੀ ਆ ਮੇਰੇ।
ਇੱਕ ਪਤਾ ਗਾਇਜ਼ ਕਿਹੜੀ ਰੇਹੜੀ ਤੇ ਖੜਾ?